ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਚਲੋ ਜੀ, ਚੱਲਦੇ ਆ ਬਾਈ ਤੇ ਛੇਤੀ ਛੇਤੀ, ਲੇਟ ਹੋ ਗਏ ਪਏ ਹਨਾ। ਵੀਡੀਓ ਵੀਡੀਓ ਫਿਰ ਉੱਥੇ ਆ ਕੇ ਲਾਵਾਂਗੇ।
ਪਰੇ ਕਰ ਮਾੜਾ ਜਿਹਾ ਕੜਾ ਜਿਹਾ ਹੁੰਦਾ।
ਓਏ ਇੱਥੇ ਯਾਰ ਮੋਬਾਈਲ।
ਓਲੇ ਮਾਰਦੇ ਹੀ ਬਣਾਦਾ ਤਾਂ।
ਆ ਪਿੱਛੇ ਐਵੇਂ ਚੜ੍ਹੀ ਜਾਂਦਾ ਮੋਟਾ ਯਾਰ।
ਹਾਂ ਵੇ, ਥੱਲੋਂ ਹੀ ਛੱਡ ਦਿੰਦੇ ਮੇਰੇ ਅੱਗੇ ਜਿਹੜੇ। ਥੱਲੋਂ ਹੀ ਛੱਡ ਦਿੰਦੇ।
ਵੇਖੀ ਆਪਦੀ ਜੇਬ ਚ ਦੇਖ ਲੈ।
ਕੀ ਰਹਿ ਗਿਆ ਤੇਰੀ ਜੇਬ ਚ? ਉਹ 1 ਮਿੰਟ 9 ਦੀ ਹੋ ਗਈ। ਬਹੁਤ ਆ ਮਨਪ੍ਰੀਤ। ਇੱਥੇ ਵੀ ਮੈਂ ਕਿਹਾ ਦੱਬ ਦੇ ਯਾਰ।
ਤਾਂ ਜਾ ਵੜਾ, ਰੱਸਾ ਵੀ ਲੈ ਜਾ।
ਓਏ ਹੱਥ ਰੱਖ ਲਾ ਓਏ। ਫੜਮਾ ਕੱਢਤਾ ਇਹਨੂੰ।
ਓਕੇ ਜੀ।
ਓਕੇ, ਓਕੇ, ਜਮਾਂ ਸੈੱਟ ਆ।
ਕਰਾਊਡ ਦੇਖੋ, ਕਰਾਊਡ।
ਓ ਭਰਾਵਾ, ਓਏ ਇੱਥੇ ਮਾਰ ਦੇ ਲੈ।
1 ਮਿੰਟ ਹੀ ਬਸ।
ਗੋਸ਼ਾਮਾਨਾ ਜੀ, ਅੱਗੇ ਲੱਗੋ।
ਹਾਂ, ਚੱਲਣਾ ਯਾਰ।
ਨਿਕਲੀ ਨਾ ਗੋਲੀ।
ਹਾਂ, ਓਕੇ ਜੀ।
ਓਕੇ ਓਕੇ, ਸੈੱਟ ਆ ਜਾਵਾਂ। ਹਾਂਜੀ।
ਨਹੀਂ ਲੱਗਿਆ ਪਿੰਜਰਾ।
ਤੇ ਹਾਂ, ਖੁੱਲੇ ਪਿੰਜਰੇ 'ਚ ਪਾ, ਕਬੂਤਰ ਬੈਠਾ ਤਾਂ ਰਹੂਗਾ। ਬਾਕੀ ਖੁੱਡੇ ਛੱਡ ਦੇਣੇ ਨੂੰ। ਬਾਈ ਕਿੱਥੇ ਆ ਯਾਰ?
ਇਹਦੇ ਨਾਲ ਲਾ ਦੇ, ਜੋੜਾ ਲਾ ਦਾਂਗੇ।
ਹੈਂ, ਇਹ ਕੀ ਹੈ, ਕਬੂਤਰ ਹੈ ਕਬੂਤਰੀ ਵੀਰੇ ਤੁਹਾਡੀ? ਕਬੂਤਰ ਹੈ? ਫੇਰ ਤਾਂ ਕੰਮ ਗਲਤ ਹੋਈ ਗਿਆ ਯਾਰ, ਹਨਾ? ਆ ਜੋੜਾ ਲਾਉਣ ਦੇ ਦੋਵਾਂ ਦਾ। ਚੱਲ ਕੋਈ
ਇਹ ਉਹ ਕਾਲੇ ਦਾ ਭਰਾ ਹੀ ਹੈ ਜਿਹੜਾ ਭੱਜਿਆ ਸੀਗਾ।
ਉਹਦਾ ਭਰਾ ਉਹਦਾ ਹੀ ਆ ਇਹ?
ਕਾਲੇ ਦਾ ਭਰਾ।
ਬਾਹਰੀ ਬਰੀਡ ਦਾ ਇਹ, ਪਾਕਿਸਤਾਨੀ ਦਾ। ਜਿਹੜੀ ਕਬੂਤਰੀ ਲਿਆਂਦੀ ਐਤਕੀ ਉਹ। ਆਹ ਕਬੂਤਰ ਰੱਖ ਲਿਆ ਬਈ ਯਾਰ, ਆਹ ਨਹੀਂ ਛੱਡਿਆ। ਚਾਰ ਕਬੂਤਰੀ ਛੱਡਿਆ, ਕਬੂਤਰ ਰੱਖ ਲਿਆ ਆਪਾਂ। ਲਓ ਜੀ, ਆ ਸਵੇਰੇ ਸਵੇਰੇ, ਠੀਕ ਆ, ਹੌਲੀ ਹੌਲੀ, ਗਾਲ ਨਾ ਕੱਢੋ ਜੀ, ਗਾਲ ਨਾ ਕੱਢੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਹੌਲੀ ਹੌਲੀ। ਦਿਸ ਠੰਡਾ ਸਪਾਂਸਰਡ ਬਾਏ ਦੀਪੂ ਕਲੀ। ਤੜਕੋ ਤੜਕੀ, ਠੀਕ ਹੈ ਕਿ ਨਹੀਂ? ਤੇ ਉਹ ਝੱਗ ਜੀ ਨਾ ਕੱਢੀ, ਹੁਣ ਤੈਨੂੰ ਦੱਸਤਾ ਮੈਂ, ਕਿਤੇ ਕਰਦੀ ਸੀ ਕੰਮ ਕਿਤੇ। ਕਬੂਤਰ ਛੱਡਤੇ ਵੀਰੇ, ਪੰਜ ਲਿਆਂਦੇ ਸੀ, ਇੱਕ ਰੋਕਤਾ, ਚਾਰ ਛੱਡਤੇ, ਠੀਕ ਹੈ ਕਿ ਨਹੀਂ? ਤੇ ਇੰਟਰ ਕਾਊਂਟਰਾਂ ਦੇਤਾ, ਸਭ ਕੰਮ ਫਾਈਨਲ ਕਰਿਆ। ਠੰਡਾ ਤਾਂ ਪੀਏ, ਉਦੋਂ ਬਾਅਦ ਦੇਖਦੇ ਆ ਕੀ ਬਣਦਾ ਮੇਰੇ ਵੀਰੋ। ਲਓ ਜੀ, ਹੋ ਗਿਆ ਉਹੀ ਕੰਮ ਜਿਹਦਾ ਡਰ ਸੀਗਾ, ਠੀਕ ਹੈ ਕਿ ਨਹੀਂ? ਤੇ ਮੈਂ ਤੈਨੂੰ ਕੀ ਦੱਸਿਆ, ਚੰਗਾ ਹੀ ਹੈ ਜਿਹੜਾ ਇੱਕ ਰਹਿ ਗਿਆ। ਦੀਪੂ ਦੀ ਕਿਸਮਤ ਦਾ, ਆਪਣੀ ਕਿਸਮਤ ਦਾ, ਪਿੰਜਰੇ 'ਚ ਬੈਠਾ, ਠੀਕ ਹੈ ਕਿ ਨਹੀਂ? ਤੇ ਛਤਰੀ ਮੰਗਾ ਲੈਂਦੇ ਹਨਾ ਉਹਨਾਂ ਤੋਂ ਆਪਾਂ। ਆਹ ਗੱਲ ਸਿਆਣੀ ਕੀਤੀ ਹੈ। ਮੁਕਤਸਰ ਨੇੜੇ ਹੀ ਹੈ ਨਾ ਇੱਥੋਂ ਹਨਾ? ਕਿੰਨੇ ਕਿਲੋਮੀਟਰ ਤੋਂ ਮੁਕਤਸਰ? ਥੋੜੇ ਹੀ ਹੋਣਾ। ਬਸ ਉਹਨੂੰ ਮੁਕਤਸਰੋਂ ਕਰ ਲੈਂਦੇ ਹੱਲ ਆਪਾਂ, ਠੀਕ ਹੈ ਕਿ ਨਹੀਂ? ਤੇ ਇਧਰ ਚੰਨੂ ਵਾਲੇ ਮਿੱਤਰ ਹੀ ਪਹੁੰਚੇ ਹੋਏ ਆਪਣੇ ਹੈਪੀ ਵਰਗੇ। ਹੋਰ ਹੈਪੀ ਜੀ, ਓਕੇ ਰਿਪੋਰਟਾਂ ਜੀ? ਠੀਕ ਆ। ਊਂ ਤਾਂ ਹਉ ਕੋਠੀ ਨੇ ਹਾਰ ਜਿੱਤ ਕਰਾਉਣੀ ਸੀ ਬਈ, ਹਉ ਵਾਲੀ, ਤੇ ਪਰ ਉਦੋਂ ਪਹਿਲਾਂ ਆਹ ਹਾਰ ਜਿੱਤ ਕਰਾ ਦੂਗਾ। ਵੱਡੀ ਉਮੀਦ ਆ, ਜੇ ਟਲ ਗਿਆ ਤਾਂ ਚੰਗਾ ਹੀ ਹੈ, ਤੇ ਜੇ ਨਾ ਟਲਿਆ ਨਾ ਤਾਂ ਸਾਰਿਆਂ ਦੇ ਕਬੂਤਰਾਂ ਦੀ ਜੱਖੜਾਂ ਨਿਕਲ ਜੂਗਾ। ਇੱਥੋਂ ਨਾ ਕੁਝ ਵੀ ਨਹੀਂ ਮੁੜਦਾ, ਇੱਥੋਂ ਕੁਝ ਨਹੀਂ ਮੁੜਦਾ, ਤੈਨੂੰ ਸਹੀ ਦੱਸਾਂ ਮੈਂ। ਲਓ ਜੀ, ਇੱਕ ਹੋਰ ਨਵਾਂ ਕੰਮ ਭਾਲ ਲਿਆ। ਹੁਣ ਡਲੇ ਟਪਾਉਣ ਲੱਗ ਗਏ ਸੀ ਕਬੂਤਰਾਂ ਦੇ ਓਲੇ ਲਾ ਕੇ, ਠੀਕ ਹੈ ਕਿ ਨਹੀਂ? ਤੂੰ ਟਪਾਤਾ ਬਾਈ? ਪੱਕੀ ਗੱਲ ਹੈ? ਹਾਂ, ਹੋ ਬਾਈ ਨੇ ਵੀ ਟਪਾਤਾ ਹਨਾ ਇੱਕ ਵਾਰੀ ਮੈਨੂੰ ਲੱਗਦਾ ਹੈ। ਤੇ ਇੱਕ ਆ ਬਾਈ ਨੇ ਵੀ ਦੋ ਵਾਰੀ ਡਲਾ ਟਪਾਤਾ ਤੇ ਸੁਖਜਿੰਦਰ ਨੇ ਵੀ ਦੋ ਵਾਰੀ ਟਪਾਤਾ, ਚਾਰ ਵਾਰੀ। ਠੀਕ ਹੈ, ਮੈਂ ਹੀ ਰਹਿ ਗਿਆ ਹਨਾ। ਏ ਗੱਲ ਤਾਂ ਪੱਕੀ ਆ ਓਏ, ਲਗਭਗ ਸਾਰੇ ਹੀ ਪਾਸੇ ਪੂਸੇ ਗਏ ਹਨਾ ਓਏ, ਇੱਕ ਮਿੰਟ ਪਿਆ। ਠੀਕ ਹੈ, ਉਹੀ ਤਾਂ ਗੱਲ ਹੈ। ਬਾਕੀ ਬਈ ਆ ਸਾਰੇ ਬਾਈ ਵਧੀਆ, ਓਕੇ ਰਿਪੋਰਟਾਂ, ਆਹੀ ਹੁੰਦਾ। ਹੋ ਕੰਜਰ ਦਾ ਕਿੱਧਰ ਚੜਿਆ ਜਾਂਦਾ ਸਾਡਾ ਸ਼ੋਰ। ਉਹ ਵੇਖੀ ਓਏ, ਪੈਪ ਚ ਨਾ ਫਸ ਜੀਂ ਗਾਂਹ ਜਾ ਕੇ। ਸੁਖਜਿੰਦਰ ਕਿੱਧਰ ਗਏ ਯਾਰ? ਆ ਖੜਾ, ਐਡੀ ਛੇਤੀ ਤਾਂ ਟਿਕਣ ਵਾਲਾ ਹੈ ਹੀ ਨਹੀਂ। ਮੈਂ ਵੀ ਆਖਿਆ ਕੀੜਾ ਵੱਡਾ ਤਾਂ ਮੂਹਰੇ ਹੁੰਦਾ ਸਾਰੇ ਕੰਮਾਂ 'ਚ। ਹਾਂ, ਚੱਲ ਆ ਵੇਹਣੇ ਸੁਖਜਿੰਦਰਾ, ਏ ਉਹ ਜਾਂਦੀ।
ਆ ਓਕੇ ਰਿਪੋਰਟਾਂ ਸਭ ਦੀ ਵੀਡੀਓ ਬਣ ਗਈ ਹੈ, ਸੈੱਟ ਹੈ ਮਾਹੌਲ ਪੂਰਾ, ਠੀਕ ਹੈ ਕਿ ਨਹੀਂ? ਤੇ ਹੁਣ ਆਪਾਂ ਟਿਕ ਜਗੇ, ਮੈਂ ਤਾਂ ਕਹਿਣਾ।
ਲਓ ਜੀ, ਚੜ੍ਹ ਗਏ ਕਾਪੀ ਤੇ।
ਇੱਥੇ ਪਹੁੰਚੇ ਬਾਜੀ ਤੇ ਹਨਾ, ਜ਼ਿੰਮੇਵਾਰੀ ਵੱਡੀ ਦੇਤੀ ਬਈ ਇੱਥੇ ਆ ਕੇ, ਸਹੁੰ ਲੱਗੇ ਹਨਾ, ਕਾਪੀ ਤੇ ਇਨਸਾਫ ਕਰਾਇਆ, ਇਹੋ ਜੀ ਕੋਈ ਗੱਲ ਨਹੀਂ। ਪਹਿਲਾਂ ਉਦੋਂ ਜਿਵੇਂ ਲਾਕਡਾਊਨ 'ਚ ਬਾਜੀਆਂ ਹੁੰਦੀਆਂ ਨੇ 20-20, 30-30 ਕਬੂਤਰਾਂ ਵਾਲੀਆਂ, ਉਹਨਾਂ 'ਚ ਮੈਂ ਸਾਡੇ ਪਿੰਡ ਦੋ ਵਾਰੀ ਕਾਪੀ ਤੇ ਚੜ੍ਹਿਆ, ਬਾਬੇ ਦੀ ਕਿਰਪਾ ਨਾਲ ਦੋ ਵਾਰੀ ਫੁੱਲ ਇਨਸਾਫ ਹੋਇਆ। ਇੱਕ ਤਾਂ ਕਬੂਤਰ ਵੱਧ ਆ ਹਨਾ, ਤੇ ਚਲੋ ਇੱਕ ਮੌਸਮ ਵੇਖੋ ਬਈ, ਜਮਾਂ ਰੰਗ ਨਹੀਂ ਕਲੀਅਰ ਹੁੰਦੇ ਕਬੂਤਰਾਂ ਦੇ, ਕਿੰਨੀ ਗਹਿਰ ਬਣੀ ਆ ਹਨਾ।
ਉਤਰ ਜਾਂਦੇ।
ਕੋਈ ਸੱਚੀ ਨਹੀਂ ਰੰਗ ਪਤਾ ਲੱਗਦਾ, ਜਮਾਂ ਨੀਵਾਂ ਆਇਆ ਸਿਰ ਤੇ ਇਹਦਾ ਰੰਗ ਜ਼ੂ, ਕਬੂਤਰ ਦਾ ਰੰਗ ਹੀ ਨਹੀਂ ਦਿਸਦਾ ਬਈ। ਕਿਸੇ ਨਾਲ ਨਜਾਇਜ਼ ਹੋਣ ਨਹੀਂ ਦਿੰਦੇ ਤੇ ਕਿਸੇ ਨੂੰ ਨਜਾਇਜ਼ ਲਿਜਾਣ ਨਹੀਂ ਦਿੰਦੇ।
ਹਾਂ।
ਹੈਂ?
ਸਹੀ ਹੈ।
ਤੇ ਬਾਬਾ ਰੱਖੇ ਸੁੱਖ, ਆ ਲੱਗੇ ਕੰਨੀਂ ਹੱਥ ਆਪਣੇ ਤਾਂ ਹਨਾ, ਹੇ ਵਾਹਿਗੁਰੂ ਸੱਚੇ ਤੂੰ ਹਨਾ ਪਰਮਾਤਮਾ, ਤੇ ਇਨਸਾਫ ਕਰਾਈਂ। ਤੇ ਕਾਪੀ ਦੀ ਜ਼ਿੰਮੇਵਾਰੀ ਬਾਈ ਨੇ ਦਿੱਤੀ, ਅਸੀਂ ਕੁਛ ਨਹੀਂ ਕਹੀ ਚੜ੍ਹਨਾ ਬਈ। ਮੈਨੂੰ ਸਿੱਧੀ ਬਾਈ ਇੱਥੇ ਜਿਹੜਾ ਜਿਹਨੇ ਬਾਜੀ ਕਰਾਈ ਹੈ, ਕਾਪੀ ਚੱਕੀ ਲੈ ਕੇ ਨਾ ਚੱਕ ਬਈ ਕਾਪੀ ਫੜ ਲੈ। ਮੈਂ ਤਾਂ ਮੇਰੇ ਤਾਂ ਮੂੰਹ ਓਡਾ ਮਹਾ ਕੀ ਪਈ ਯਾਰ, ਐਡੀ ਵੱਡੀ ਜ਼ਿੰਮੇਵਾਰੀ। ਕਹਿੰਦਾ ਕੁਛ ਨਹੀਂ, ਤੂੰ ਇਨਸਾਫ ਕਰਾ ਇਸ ਤਰ੍ਹਾਂ ਨਾਲ। ਮੈਂ ਚੱਲ ਕੋਈ ਨਾ, ਕਰਦੇ ਆ ਬਈ ਇਨਸਾਫ ਨਾ, ਕਬੂਤਰ ਟਿੱਕ ਮਾਰ ਕਰਦੇ ਆ, ਦੀਨੇ ਕੀ ਬਣਦਾ ਸਾਰਾ ਕੁਝ ਬਾਈ ਦਾ ਵੀ ਦੱਸਦਾ, ਕਿ ਤੁਹਾਨੂੰ ਆਪ ਦਾ ਵੀ ਦੱਸਦਾ। ਓਕੇ, ਚਲੋ ਲੱਗਦੇ ਆ ਟੀਮ ਸਾਰੀ ਆਪਾਂ। ਹਾਂਜੀ ਮੇਰੇ ਵੀਰੋ, ਪੂਰਾ ਜ਼ੋਰ ਲੱਗਿਆ ਪਿਆ ਬਈ, ਠੀਕ ਹੈ, ਕਾਪੀ ਦੇ ਇਨਸਾਫ ਦਾ ਪੂਰਾ ਜ਼ੋਰ ਲੱਗਿਆ ਬਾਜੀ ਦੀ ਹਨਾ। ਜੇ ਹਜੇ ਵੀ ਲੋਕ ਕਹਿਣ ਵੀ ਸਾਡੇ ਤੋਂ ਇਨਸਾਫ ਨਹੀਂ ਹੋਇਆ ਜਾਂ ਕੁਝ ਵੀ ਆ ਬਈ, ਫੇਰ ਇਨਸਾਫ ਹੁੰਦਾ ਵੀ ਨਹੀਂ ਬਈ, ਠੀਕ ਆ। ਬਿਨਾਂ ਕਿਸੇ ਉਹਦੇ ਤੋਂ, ਸਵਾਰਥ ਤੋਂ ਅਸੀਂ ਤਾਂ ਲੱਗੇ ਪਏ ਆ ਬਈ ਹਨਾ ਸੇਵਾ 'ਚ, ਠੀਕ ਆ ਕਿ ਨਹੀਂ? ਫਿਰ ਵੀ ਲੋਕ ਜਿੱਦੀ ਜਾਂਦੇ ਆ ਕਿ ਯਾਰ ਹੈ ਨਹੀਂ ਲੋਕਾਂ ਨੂੰ ਅਕਲ। ਆਹ ਦੇਖ।
ਯਾਰ, ਉਦੋਂ ਨੂੰ ਤੂੰ ਭੁੱਲ ਜਾਏਗਾ, ਤੂੰ ਲਿਖ ਲੈ ਉਦੋਂ ਨੂੰ।
ਵੀਰੇ, ਕੂਲ, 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 ਸ਼ੇਰੋ, ਕੂਲ, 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 ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਚੱਕਰ ਨਹੀਂ। ਸ਼ਾਂਤ, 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 ਸ਼ਾਂਤ ਕਰ ਲੋ, ਕਰ ਲੋ ਪੁੱਤ। ਆਏਂ ਹੁੰਦੇ ਆ ਕਬੂਤਰ ਟਿੱਕ, ਠੀਕ ਹੈ।
ਬੂਟਾ ਦੌਲਾ।
ਬਾਹਲੇ ਲੱਗੇ ਪਏ ਆ ਬਾਈ ਯਾਰ। ਯਾਰ ਉਹ ਝਾਲਰ ਤੇ ਫੂੰਜੇ ਵਾਲਾ ਕਬੂਤਰ ਦਿਖਿਆ ਨਹੀਂ ਬਾਈ, ਕਿ ਫਿਰਦਾ ਸੀਗਾ ਯਾਰ? ਗੁਲਾਬੀ ਫੂੰਜਾ, ਕਾਲੀ ਝਾਲਰ ਫਿਰਦਾ? ਝੋੜ ਵਾਲਾ ਹੀ ਫਿਰਦਾ ਛੋਕਰਿਆ, ਬਾਜ਼ੀਆਂ ਤੇ ਟੱਕਰਦਾ ਹੁਣ ਦੇਖਣ ਨੂੰ, ਘਰੇ ਘੁਰੇ ਨਹੀਂ ਆਉਂਦਾ ਇਹ। ਤੇ ਪਾਰਟੀ ਬਦਲੀ ਸਾਲੇ ਨੇ, ਪਾਰਟੀ ਬਦਲੀ ਆ। ਚੌੜ ਕਰਦੇ ਆ, ਚਲੋ ਯਾਰ, ਠੀਕ ਹੈ ਕਿ ਨਹੀਂ? ਨਿਗਾਹ ਮਾਰਦੇ ਆ। ਹਾਂਜੀ ਮੇਰੇ ਵੀਰੋ, ਅੱਜ ਤਾਂ ਜਲੂਸ ਕੱਢਤਾ ਜੀ, ਪੁੱਛੋ ਨਾ ਅੱਜ ਤਾਂ ਕੀ ਬਣਿਆ ਬਈ, ਠੀਕ ਹੈ ਕਿ ਨਹੀਂ? ਸੋਨੂੰ ਸਾਰੀ ਗੱਲਬਾਤ ਹੈ। ਲਓ ਜੀ, ਦੂਸਰਾ ਵਾਲਾ ਕਬੂਤਰ ਬਹਿੰਦਾ ਵਿਖਾ ਕੇ ਤੁਹਾਨੂੰ, ਨਜ਼ਰ ਨਾ ਲੱਗ ਜੇ ਕਿਤੇ, ਬੈਠੇ ਹੀ ਨਾ। ਕਰਮ ਤਾਂ ਆਪਣੇ ਬਹੁਤ ਮਾੜੇ ਆ, ਕਿਤੇ ਜਿਹਦੇ ਤੇ ਨਿਗਾਹ ਮਾਰਤੀ ਉਹਦੇ ਮਾੜੇ ਕਰ ਗਏ। ਓ ਵਾਹ ਓਏ, ਮੰਨ ਗਏ ਓਏ, ਐਂ ਚੜ੍ਹਦੇ ਆ ਦੂਸਰੇ ਵਾਲੇ, ਠੀਕ ਹੈ ਕਿ ਨਹੀਂ? ਚਲੋ ਬਈ, ਅੱਜ ਤਾਂ ਨਾ ਸਹੀ ਦੱਸ ਕੇ ਬਹੁਤ ਬੇਇੱਜ਼ਤੀ ਹੋਈ, ਬੇਇੱਜ਼ਤੀ ਨਹੀਂ ਕਹਿ ਸਕਦੇ, ਅੱਜ ਤਾਂ ਇੱਕ ਹਿਸਾਬ ਦੇ ਬਾਹਲੇ ਲੋਕਾਂ ਨਾਲ ਹਨਾ ਬੜਬੋਲੇ ਹੋਣਾ ਪਿਆ ਸਾਨੂੰ ਕਾਪੀ ਪਿੱਛੇ। ਤੁਹਾਨੂੰ ਸਾਰੀ ਗੱਲਬਾਤ ਕੋਈ ਨਾ ਦੱਸਾਂਗੇ। ਹਾਂਜੀ, ਪਹੁੰਚ ਚੁੱਕਾ ਏ ਪੈਟਰੋਲ ਪੰਪ ਤੇ। ਲਓ ਜੀ, ਇਹਦੇ 'ਚ ਆ ਗਿਆ ਤੇ ਇਹਦੇ 'ਚ ਹੀ ਪਾ ਲਏ, ਠੀਕ ਹੈ। 400 ਦਾ ਪੈਟਰੋਲ ਕਰ ਲਿਆ, 100 ਦਾ ਰਮੋਲ ਵਾਲੇ 'ਚ ਤੇ 300 ਦਾ ਬੋਤਲਾਂ 'ਚ। ਆਪਣੇ ਵਾਲੇ 'ਚ ਵੀ ਪੈਟਰੋਲ ਮੁੱਕ ਗਿਆ, ਮੋਟਰਸਾਈਕਲ ਉੱਥੇ ਗਿੱਲ ਵਾਲੇ ਠੱਲ ਕੇ ਆਂਦਾ ਆਪਾਂ, ਹਨਾ। ਬਸ ਮਾੜੀ ਕਿਸਮਤ ਹੀ, ਇਹਨੂੰ ਰਾਹ 'ਚ ਰੋਕ ਕੇ ਦੱਸਾਂਗੇ ਅੱਜ ਕੀ ਕੀ ਵਾਪਰਿਆ ਤੇ ਕੀ ਕੀ ਲੋਕਾਂ ਨਾਲ ਸਾਨੂੰ ਭੈਣ ਚੋ ਬੜਬੋਲੇ ਹੋਣਾ ਪਿਆ ਅੱਜ ਬਿਨਾਂ ਕੰਮ ਤੋਂ ਯਾਰ। ਕਾਪੀ ਤੇ ਸਭ ਕਾਪੀ ਦਾ ਕੰਮ ਬਹੁਤ ਕੁੱਤਾ, ਲੋਕਾਂ ਦਾ ਗਾਲਾਂ ਹੀ ਮਿਲਦੀਆਂ ਨੇ। ਮੈਂ ਤੜਕੇ ਵੀ ਦੱਸਿਆ ਸੀ, ਕੱਲ ਨੂੰ ਹੋਣਾ ਪਊਗਾ। ਆਇਆ ਓਏ ਝੋੜਾ ਆਪਾਂ ਦੇਖ ਕੇ ਅੱਗੇ। ਚੱਲ ਤੂੰ ਵੀ ਚੱਲਦਾ, ਝੋੜਾ ਨਾਲ ਵੀ ਚੱਲਦਾ। ਤੁਸੀਂ ਐਂ ਕਰੋ, ਉਹਨੇ ਪਿੰਡ 'ਚ ਹੀ ਖੜ ਜਾਓ, ਕੋਈ ਵਾਰੀ ਉੱਡ ਕੇ ਆ ਗਈ ਕਬੂਤਰੀ ਤਾਂ ਆਪਾਂ ਲੈ ਚੱਲਾਂਗੇ। ਹਾਂ, ਦੱਸ, ਤੂੰ ਸੁਣਾ ਦੇ, ਬੋਲ।
ਤੂੰ ਕਿੱਥੇ ਚੱਲੇ?
ਮੈਂ ਇਧਰ ਜਿਹੜਾ ਨਾਲ ਵਾਲਾ ਪਿੰਡ, ਉੱਥੇ ਬਿੱਠ ਕਾਂਤਰ ਵਾਲਾ ਵੇਖਣ ਜਾਂਦਾ ਹੈਗਾ।
ਅਸੀਂ ਫਿਰ ਇਧਰੋਂ ਜਾਂਦੇ ਆ ਜਾਂ ਚੱਕ ਗਿਲਜੇ ਵਾਲਾ।
ਹਾਂ, ਚੱਕ ਗਿਲਜੇ ਵਾਲਾ।
ਠੀਕ ਆ।
ਉਹ ਇੱਧਰ ਰਹਿ ਗਿਆ ਮੈਨੂੰ ਲੱਗਦਾ।
ਇਧਰੋਂ ਜਾਂਦੇ ਸਮਾਗਾ, ਮਣੀਆਂ ਵਾਲਾ ਤੇ ਮਧੀਰ, ਉਹ ਜਾਂਦੇ ਨੇ, ਵੇਖ ਲਾਂਗੇ।
ਵੀ ਤੁਸੀਂ ਘਰੇ ਜਾਣਾ?
ਘਰੇ ਜਾਣ ਦਾ ਕੋਈ ਚੱਕਰ ਨਹੀਂ ਸਾਨੂੰ।
ਹੋਰ ਕਿੱਧਰ ਜਾਣਾ ਫਿਰ ਮੈਨੂੰ ਦੱਸ ਵੀ ਤੂੰ ਕੀ ਚਾਹਣਾ ਕੀ ਹੈਗਾ?
ਕਬੂਤਰ ਵੇਖਣ ਨਾ ਆਣਾ ਵੀ।
ਕਬੂਤਰ ਵੇਖਣ ਫਿਰ ਤੋਂ ਮੁੜਨ ਦਾ ਤਾਂ ਫਾਇਦਾ ਹੀ ਕੋਈ ਨਹੀਂ, ਤੁਸੀਂ ਇੱਧਰ ਨੂੰ ਟੱਪ ਕੇ।
ਹਾਂ।
ਤੁਸੀਂ ਤਾਂ ਜਾਂਦੇ ਹੀ ਵੀ ਨਹੀਂ ਜਾਓਗੇ, ਚੱਕਰ ਆਈਂ ਹੈ। ਫਿਰ ਜੇ ਕੋਈ ਸਮਾਨ ਹੈਗਾ ਲਿਜਾਣ ਵਾਲਾ, ਫਿਰ ਤੁਸੀਂ ਲੈ ਜਾਓ ਚੱਕ ਕੇ, ਫਿਰ ਇੱਧਰ ਹੀ ਟੱਪ ਜਾਓ। ਸਮਾਨ ਤਾਂ ਫਿਰ ਕੀ ਹੋਣਾ, ਚਲੋ ਦੇਖਦੇ ਆਂ ਬਾਬੇ, ਇੱਕ ਮਿੰਟ, ਬੜੀ ਦੂਸਰ ਪਈ ਆ, ਛਤਰਿਆਂ ਉਧਰ ਲੱਗੇ ਦਾ। ਇੱਕ ਗੱਲ ਹੋਰ ਬਈ, ਕਾਪੀ ਦੀ ਤਾਂ ਜਿਹੜੀ ਅੱਜ ਲੈਤੀ ਲੈਤੀ ਡਿਊਟੀ, ਹੁਣ ਕੱਲ ਨੂੰ ਲੈਣੀ ਪਊਗੀ, ਸਿੱਧਾ ਹੀ ਹਿਸਾਬ ਕਿਤਾਬ ਡਿਊਟੀ ਕਾਪੀ ਦੀ। ਬੰਦਿਆਂ ਵਾਂਗੂ ਆਉਣਾ ਪਊ ਇੱਥੇ ਤੇ ਹਾਰ ਜਿੱਤ ਕਰਾਉਣੀ ਪਊਗੀ ਵੀਰੇ ਆ ਕੇ, ਸਿੱਧਾ ਹਿਸਾਬ ਕਿਤਾਬ ਹੈ। ਜਿਹੜੀ ਪੰਗਾ ਲੈ ਲਿਆ ਤੇ ਸਿਰੇ ਚੜਾਵਾਂਗੇ। ਹਾਂਜੀ, ਉਹ ਹੋਰ ਕੀ ਹਾਲ ਹੈ ਜੀ? ਵੀਡੀਓ ਬਣ ਗਈ ਤੁਹਾਡੀ ਵੀ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਵੀਰੇ।
ਬਲਜਿੰਦਰ ਸਿੰਘ।
ਹੱਥ ਮਿਲਾ ਬਾਈ ਆਪਣੇ।
ਉਹ ਲਓ, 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 ਲਓ ਜੀ।
ਆਪਣੇ ਹੱਥ ਨੂੰ ਹੱਥ ਮਿਲਾਈ।
ਠੀਕ ਹੈ, ਠੀਕ ਹੈ। ਉਹ ਲਓ ਜੀ, ਲਓ ਜੀ, ਠੀਕ ਹੈ, ਠੀਕ ਹੈ, ਹਾਂਜੀ, ਹਾਂਜੀ।
ਹੋਰ ਖੈਰ ਸੁੱਖ ਬਾਈ?
ਹਾਂਜੀ, ਹਾਂਜੀ, ਹਾਂਜੀ। ਓਕੇ ਰਿਪੋਰਟਾਂ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਨਹੀਂ, ਸੰਗਦਾ ਮੁੰਡਾ ਥੋੜਾ ਸਾਡਾ। ਹਾਂਜੀ ਬਾਬਿਓ, ਪਹੁੰਚ ਗਏ ਬਈ ਇੱਥੇ ਸੁਖਨੇ ਅਬਲੂ। ਤੇ ਬਈ ਇੱਥੇ ਆ ਕੇ ਅਸੀਂ ਬਿੱਠ ਕਾਂਤਰਾਂ ਵਾਲਾ ਵੇਖਣਾ ਸੀ ਆਪਣਾ। ਬਿੱਠ ਕਾਂਤਰਾਂ ਵਾਲਾ ਆਪਣਾ ਦੂਸਰ ਚ, ਇੱਕ ਗੋਸ਼ ਵਾਲੀ ਦੂਸਰ ਚ, ਦੂਜੇ ਦੋ ਕਬੂਤਰ ਭੁੱਖੇ ਬਹਿ ਗਏ ਆਪਣੇ, ਹਨਾ। ਤੇ ਉਹ ਕਬੂਤਰ ਬਈ ਇੱਧਰ ਆਪਾਂ ਨੂੰ ਦੱਸ ਪਈ, ਜਿਵੇਂ ਮੰਨ ਕੇ ਚੱਲ ਵੀ ਕਿਸੇ ਨੇ ਦੱਸਿਆ ਵੀ ਆਪਣਾ ਕਬੂਤਰ ਕਹਿੰਦੇ ਵੀ ਬਿੱਠ ਕਾਂਤਰਾਂ, ਜਦੋਂ ਇੱਥੇ ਆ ਕੇ ਪੁੱਛਿਆ, ਮੈਂ ਵੀ ਐਂ ਕਰੇ ਕੋਈ ਨਵਾਂ ਕਬੂਤਰ ਆਇਆ, ਉਹ ਕਹਿੰਦਾ ਬਈ ਰੰਗ ਦੱਸ। ਮੈਂ ਕਿਹਾ ਬਈ ਸਾਡੇ ਕਬੂਤਰ ਦੀ ਹਰੀ ਬਿੱਠ ਗੁਲਾਬੀ ਕਾਂਤਰਾ। ਉਹ ਕਹਿੰਦਾ ਬਈ ਹੁਣੇ ਡਿੱਗਾ, ਟਾਵਰਾਂ ਕੰਨੀ ਜਾਓ, ਹਨਾ। ਤੇ ਅਸੀਂ ਇੱਧਰ ਟਾਵਰਾਂ ਕੰਨੀ ਆ ਕੇ ਖੜੇ ਆ ਤੇ ਇੱਕ ਕਬੂਤਰ ਤਾਂ ਵੈਸੇ ਵੀ ਟਾਵਰ ਤੇ ਵੀ ਬੈਠਾ ਹਨਾ, ਉਹ ਬੈਠਾ ਜਿਵੇਂ ਸਿਰੇ ਤੇ ਹੋਇਆ, ਕੀ ਪਤਾ ਉਹ ਵੀ ਨਾ ਬਣ ਜੇ ਬਈ। ਤੇ ਬਾਕੀ ਆਪਾਂ ਬਾਈ ਨੂੰ ਸਾਦਿਆਂ ਥੱਲੇ ਇੱਕ ਛਤਰੀ ਭੜਕਾਈ ਜਾਂਦਾ ਇੱਕ ਇੱਥੇ, ਇਹਦੇ ਨਾਲ ਕਰਦੇ ਆ ਗੱਲਬਾਤ, ਪੁੱਛਦੇ ਆ ਵੀ ਆਪਣਾ ਕਬੂਤਰ। ਹਾਂਜੀ, ਇੱਥੇ ਕਿਤੇ ਰੁਕ ਯਾਰ, ਇੱਥੇ ਨਾ ਰੋਕ, ਇੱਥੇ ਹੀ ਰੋਕ ਲੈ ਚੁੰਡੀ ਤੇ, ਕੋਈ ਨਹੀਂ ਤਾਂ ਇੱਥੇ ਬਹਿ ਖਾਂਦੇ ਆ ਯਾਰ, ਨਹਿਰਾਂ ਤੇ ਆ ਕੇ। ਛਾਲ ਮਾਰਦਾ ਮੈਂ ਤਾਂ ਮਰਦਾ। ਉਹ ਭਾਵੇਂ ਨਾ ਕਈ ਵਾਰੀ ਇੱਥੇ ਉੱਥੇ ਆ ਕੇ ਬਹਿ ਜਾਂਦਾ ਹੁੰਦਾ ਕੋਈ। ਵੇਖ ਲਾ ਫੜ ਕੇ ਦੂਸਰੇ ਦਾ ਅਸਰ ਹੀ ਮੋੜਦਾ ਤੜਕੇ, ਆਖਾਂ ਕੋਈ ਦੇ ਦਿਓ 500-700, ਸਾਡੀ ਐਂਟਰੀ ਮੋੜ ਦੇ, ਹੋਰ ਤਾਂ ਕੀ ਹੈ। ਤੇ ਬਾਈ ਸੁਖਣੇ ਕਬੂਤਰ ਨਾ ਆਪਣੇ 100% ਬਿੱਠ ਕਾਂਤਰਾਂ ਦੇ ਸੁਖਣੇ ਵੱਲੋਂ ਪਿੱਲ ਪੈ ਗਈ ਹੈ ਨਾ। ਜਿਹੜੇ ਬੰਦੇ ਨੇ ਸਾਨੂੰ ਕਿਹਾ ਨਾ ਜਾਓ ਭੱਜ ਕੇ ਜਾਓ, ਉਧਰ ਡਿੱਗਿਆ ਤੁਹਾਡਾ ਕਬੂਤਰ, ਐਂ ਕੋਈ ਕਹਿੰਦਾ ਨਹੀਂ ਹੁੰਦਾ, ਉਹ ਐਂ ਉਹੀ ਕਹਿੰਦਾ ਹੁੰਦਾ ਜਿਹਨੇ ਪਿੱਲ ਪਾਉਣੀ ਹੁੰਦੀ ਹੈ ਨਾ। ਚਲੋ ਛੱਡੋ ਯਾਰ, ਬਿੱਠ ਕਾਂਤਰਾਂ ਵਾਲਾ ਆਪਣਾ ਟਾਈਮ ਚ ਆਇਆ, ਉਹ ਦੂਸਰ ਚ ਆਇਆ, ਉਹ ਬਈ ਭੱਜ ਗਿਆ ਹਨਾ। ਬੈਠਣ ਕਬੂਤਰ ਬੜਾ ਵਧੀਆ ਸਹਿਮਿਆ ਸੀਗਾ। ਦੂਜੇ ਦੋ ਕਬੂਤਰ ਭੁੱਖੇ ਹਰ ਗਏ ਜਮਾਂ, ਗੋਸ਼ੇ ਵਾਲੀ ਮਾੜੀ ਵੱਧ ਤੇ ਸੀਗੀ। ਤੈਨੂੰ ਗੱਲ ਮੁੱਕੀ ਰਾਂਦ ਗਈ ਯਾਰ, ਸਾਰਿਆਂ ਤੋਂ ਘੱਟ ਸੀਗੀ ਆਪਣੀ ਘੰਡ ਕਾਂਤ ਵਾਲੀ, ਠੀਕ ਹੈ। ਥੱਲੇ ਆਇਆ ਝੋੜਾ ਵਾਲਿਆ, ਬੈਠ ਕੇ ਖਾਣੇ ਆ ਯਾਰ। ਸਾਰਿਆਂ ਤੋਂ ਘੱਟ ਸੀ, ਹਵਾ ਹੀ ਬੜੀ ਆਉਂਦੀ, ਨਜ਼ਾਰਾ, ਮੰਜਾ ਵਾਲੇ ਤੇ ਸੌਂ ਕੇ ਘਰੇ ਕੋਈ ਨਹੀਂ ਜਾਂਦੇ। ਸਾਰਿਆਂ ਤੋਂ ਘੱਟ ਸੀ ਆਪਣੀ ਬਿੱਠ ਕਾਂਤਰਾਂ ਵਾਲੀ, ਉਦੋਂ ਉੱਤੇ ਸੀ ਆਪਣਾ ਗੁੜ ਰੰਗਾ, ਉਦੋਂ ਉੱਤੇ ਸੀ ਗੋਸ਼ੇ ਵਾਲੀ ਤੇ ਉਦੋਂ ਉੱਤੇ ਸੀ ਬਿੱਠ ਕਾਂਤਰ ਵਾਲਾ, ਤੇ ਸਭ ਤੋਂ ਟੌਪ ਤੇ ਫਿਰਦਾ ਸੀ ਬਿੱਠ ਕਾਂਤਰ ਵਾਲਾ, ਉਦੋਂ ਥੋੜੀ ਮਾੜੀ ਸੀ ਗੋਸ਼ੇ ਵਾਲੀ, ਉਦੋਂ ਥੱਲੇ ਹਰ ਗਿਆ ਰੱਤਾ ਆਪਣਾ ਟਾਈਮ ਨਾਲ ਥੋੜਾ ਜਿਹਾ, ਤੇ ਉਦੋਂ ਥੱਲੇ ਹਰ ਗਈ ਘੰਟ ਕਾਂਤਰ ਵਾਲੀ ਭੁੱਖੀ ਆਪਣੀ। ਚਲੋ ਖਵਾ ਕੇ ਆਇਆ, ਪੀ ਕੇ ਮਾਊਂਟਨ ਡਿਊ, ਫਿਰ ਚੱਲਦੇ ਆਂ ਪਿੰਡ ਨੂੰ ਆਪਾਂ। ਚੱਲ ਕੇ ਅਸੀਂ ਗਿੱਲ ਵਾਲੇ ਜਾਣਾ ਸੀ, ਉਹ ਸੁਖਣੇ ਬਲੂ ਤੋਂ ਆਏ ਆਂ, ਗਿੱਲ ਵਾਲੇ ਜਾ ਕੇ ਪਿੰਜਰੇ ਕਬੂਤਰ ਚੱਕ ਚੁੱਕ ਕੇ, ਪਤਾ ਨਹੀਂ ਘੰਟ ਕਾਂਤ ਵਾਲੀ ਫੜੀ ਕਿ ਨਹੀਂ, ਰੱਤਾ ਤਾਂ ਚਲੋ ਫੜ ਲਿਆ। ਹਾਂਜੀ, ਚੱਲਦੇ ਆਂ ਘਰ ਨੂੰ। ਬੋਤਲਾਂ ਚੱਕ ਲਈਆਂ, ਪਿੰਜਰੇ ਚੱਕ ਲਏ। ਇਹਦੇ ਚ ਪਾ ਲਾ ਨਾ ਬੋਤਲਾਂ ਸੱਚ, ਹਨਾ ਯਾਰ। ਇੱਕ ਮਿੰਟ।
ਜਦੋਂ ਭੈਣ ਚੰਨੂ ਵਾਲੇ ਬੋਤਲ ਨਹੀਂ ਲੈ ਕੇ ਗਿਆ ਸੀ।
ਓਏ, ਉਹਨਾਂ ਨੂੰ ਆਪ ਰੱਖ ਕੇ ਗਏ ਸੀ ਆਪਣੇ ਵਾਸਤੇ, ਕਬੂਤਰ ਨੂੰ ਪਾਣੀ ਵਾਸਤੇ।
ਪਾਣੀ ਆਪਣੀ ਚ।
ਓਏ, ਆਪਣੀ ਚ ਕਿਹੜੇ ਪਾਣੀ, ਆਪਾਂ ਤਾਂ ਨਾਲ ਦੇ ਨਾਲ ਪੀ ਜਾਂਦੇ ਹੁੰਦੇ ਹੈਗੇ। ਇਹ ਚ ਕੱਸੀ ਵਾਲਾ ਪਾਣੀ ਪਿਆ ਸੀਗਾ ਕੋਈ ਕਬੂਤਰ ਨੂੰ ਦੇਣ ਵਾਸਤੇ।
ਬਈ ਦੀ ਭੌਰੀ ਕਾਹਤੋਂ ਆ ਪਿਆ ਉਰੀ ਵਾਲਿਆਂ
ਖੜ ਜਾ ਇੱਕ ਮਿੰਟ। ਤੇ ਚਲੋ ਵੀਰੇ, ਚੱਲਦੇ ਆਂ ਪਿੰਡ ਨੂੰ ਹੌਲੀ ਹੌਲੀ, ਹੌਲੀ ਹੌਲੀ ਜਾਣਾ ਆਪਾਂ ਵੀਰੇ। ਠੀਕ ਆ ਰਾਮਾ ਜੀ, ਚੱਲਦੇ ਆਂ ਜੀ। ਹੁਣ ਕਿਤੇ ਬਾਈ ਆਏ ਥੱਲੋਂ ਕਿਸੇ ਪਾਸਿਓਂ। ਕਿਆ ਟਾਈਮ ਨਹੀਂ ਆਉਂਦਾ ਹੁੰਦਾ ਹੈ?
ਨਹੀਂ, ਉਹ ਤਾਂ ਗਿਆ, ਅਜੇ ਆਇਆ ਨਹੀਂ।
ਅੱਛਾ ਠੀਕ ਹੈ, ਚਲੋ ਜੀ ਪਿੰਜਰੇ ਚੱਕੋ। ਗੁਰੂ ਸਰ ਆਏ ਸੀਗੇ ਇੱਥੇ ਪਿੰਜਰਾ ਫੜਾਉਣ। ਨਹੀਂ ਜੀ, ਤੁਸੀਂ ਲੱਗੋ, ਤੁਸੀਂ ਗਾਂਹ ਚੱਲ ਵੀ ਜੀ, ਅੱਗੇ ਜਾਓ ਜੀ। ਹਾਂ ਜੀ, ਗਾਂਹ ਜਾ, ਗਾਂਹ ਜਾ। ਓਏ ਹੌਲੀ ਦੇ ਚੁੱਪ ਜਿਹੇ ਕਰਕੇ ਚੱਲੋ, ਇਹ ਰੌਲਾ ਜਿਹਾ ਪਈ ਸੀ ਆਪਾਂ, ਕਿਤੇ ਆਪਾਂ ਨੂੰ ਕੋਈ ਬੋਲ ਮਾਰ ਲੇ ਵੇਖ ਕੇ। ਚਲੋ ਚੱਲਦੇ ਆਂ ਘਰੇ, ਹਨਾ। ਓਹੋ, ਬੜਾ ਯਾਰ ਅੱਜ ਤਾਂ ਕਾਪੀ ਤੇ ਯੁੱਧ ਲੱਗਿਆ ਸਾਡਾ ਯਾਰ, ਕੰਜਰ ਦੇ ਤਾਂ। ਹਾਂਜੀ, ਪਹੁੰਚ ਗਏ ਘਰੇ। ਤੇ ਚਾਬੀਆਂ ਬਈ ਆਪਣਾ ਕੀ ਕਹਿੰਦੇ ਹੁੰਦੇ ਆ, ਪਤਾ ਨਹੀਂ ਚੋਬਰ ਨੇ ਕੀ ਹਿਸਾਬ ਕਿਤਾਬ ਕੀਤਾ ਹੋਣਾ ਚਾਬੀਆਂ ਦਾ। ਮੈਨੂੰ ਲਿਓ ਵੀ ਨਹੀਂ ਲੱਗਦਾ ਯਾਰ ਘਰੇ ਹੁੰਦਾ ਨਾ ਜਿਵੇਂ।
ਹਾਂ, ਉਹ ਤਾਂ ਹੁਣ ਨੂੰ ਆ ਜਾਂਦਾ ਯਾਰ।
ਮੈਂ ਤਾਂ ਆਪ ਆਖੀ ਜਾਂਦਾ। ਤੇ ਮੈਂ ਘਰੋਂ ਦੂਜੀਆਂ ਚਾਬੀਆਂ ਲਿਆਂਦੀਆਂ ਹਨਾ, ਖੋਲ ਕੇ ਦੇਖਦਾ ਮੈਂ, ਗੇਟ ਵੀ ਖੁੱਲ੍ਹਾ ਪਿਆ, ਕੂਲਰ ਵੀ ਚੱਲੀ ਜਾਂਦਾ। ਇਹ ਕੀ ਹਿਸਾਬ ਕਿਤਾਬ ਆ ਯਾਰ? ਇਹ ਕੀ ਮਤਲਬ ਹੋਇਆ ਹੈ? ਇੱਕ ਮਿੰਟ ਖੜ ਜਾ, ਆਪਾਂ ਇਹਨੂੰ ਇਹ ਕਰ ਹੀ ਲਏ। ਮੋਟਰਸਾਈਕਲ ਬਾਹਰ ਹੀ ਕੱਢ ਰਹੇ ਨਾ। ਹਾਂ। ਤੂੰ ਰਹਿਣਾ ਕਿ ਤੈਨੂੰ ਛੱਡ ਕੇ ਆਉਂਦਾ ਸੀ, ਦੱਸ।
ਮੈਂ ਛੱਡ ਹੀ ਆਇਆ ਯਾਰ।
ਤੈਨੂੰ ਛੱਡ ਹੀ ਆਵਾਂ?
ਮੈਂ ਕਬੂਤਰ ਵੀ ਦੇਖਣੇ ਆ ਹੈਂ?
ਜਾ ਕੇ। ਜਾ ਕੇ ਕਬੂਤਰ ਵੀ ਵੇਖਣੇ ਆ।
ਹੋਰ।
ਵੀ 11 ਵੱਜ ਗਏ, ਮਾਨਾ ਤਾਂ ਪਹੁੰਚ ਗਏ ਹਜੇ। ਆਇਆ ਅੰਦਰ, ਅੰਦਰ ਖੰਡ ਪਿੰਜਰੇ ਛੱਡ ਕੇ ਅੰਦਰ ਚੱਕ ਲੈ। ਹੈਂ? ਫਿਰ ਮੋਟਰਸਾਈਕਲ ਤਾਂ ਅੰਦਰ ਨਾ ਹੀ ਕਰ।
ਮੋਟਰਸਾਈਕਲ ਤਾਂ ਨਹੀਂ।
ਹਾਂ, ਹਾਂ, ਆਇਆ। ਤੇ ਕੋਈ ਨਾ, ਖੜ ਜਾ ਕਰ। ਲਿਓ ਵੇਖਣ ਦੇ ਪਹਿਲਾਂ ਮੈਨੂੰ ਯਾਰ ਘਰੇ ਆ ਕੇ। ਹੈਂ?
ਲਿਓ।
ਭੈਣ ਯਾਰ ਕਮਾਲ ਹੀ ਯਾਰ। ਖੜੇ ਬੁੱਢਾ ਤੇਰਾ ਖੜੇ ਕੋਡਰ ਵੀ। ਭੈਣ ਦਾ ਲਕੜਾ। ਨਹੀਂ। ਇੱਕ ਮਿੰਟ, ਲਿਓ। ਓਏ, ਕੀ ਹੋ ਗਿਆ? ਹੈਂ? ਆਇਆ, ਆਇਆ। ਓ, ਕੀ ਹੋ ਗਿਆ? ਹਾਂ? ਕੀ ਹੋ ਗਿਆ? ਭੈਣ ਦਾ ਨਾ ਜ਼ਖਮੋ ਜ਼ਖਮੀ ਹੋਇਆ ਪਿਆ। ਆਇਆ, ਆਇਆ ਮੇਰੀ ਮਿੱਠੀ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਲਿਓ। ਇੱਕ ਮਿੰਟ, ਲਾਈਟਾਂ ਲੂਟਾਂ ਛੱਡ ਦੇ ਯਾਰ। ਯਾਰ ਚਾਬੀਆਂ ਕਿੱਥੇ ਰੱਖ ਗਿਆ ਉਹ ਯਾਰ ਉਹ? ਲਿਓ, ਬਾਹਰ ਕਿੱਧਰ ਜਾਣਾ, ਉਰੇ ਆ। ਬਈ ਯਾਰ, ਕੰਮ ਔਖਾ ਹੋ ਗਿਆ ਯਾਰ। ਮੈਂ ਲੰਬੀ ਵਾਲੇ ਮੁੰਡੇ ਨੂੰ ਛੱਡਣ ਆਇਆ ਤੇ ਤੇਲ ਮੁੱਕ ਗਿਆ, ਤੇ ਹੁਣ ਪੰਪ ਦਾ ਇਹ ਪੰਪ ਵੀ ਬੰਦ ਹੈ। ਬਾਬਾ ਕੱਢ ਕੇ ਦੇ ਮਾੜਾ ਜਿਹਾ, ਐਂ ਕਰਦਾ ਹੈ। ਓਕੇ ਯਾਰ, ਸੱਚ ਕੇਬਲ ਤੂੰ ਕਹੀ ਯਾਦ ਕਰ ਰਹੀ, ਵਾਹ, ਇਹ ਤੇਰੇ ਦਿਮਾਗ ਮੇਰਾ ਕੰਮ ਕਰ ਗਿਆ ਬਈ।
ਪਵਾ ਲੈਂਦਾ। ਸੱਚੀ ਮੁੱਚੀ ਮਿੰਨਤਾਂ ਮੁੰਨਤਾਂ ਕੱਢ ਕੇ ਪਾ ਲੈਂਦਾ। 12 ਵਜੇ ਕੋਈ ਪੈਟਰੋਲ ਪੰਪ ਨਹੀਂ ਖੋਲ੍ਹਦਾ ਹੁੰਦਾ ਹੈਗਾ, ਠੀਕ ਹੈ ਕਿ ਨਹੀਂ? ਪਰ ਖੁਲਵਾ ਲਿਆ ਅਰਮਾਨ ਲੰਬੀ ਵਾਲੇ ਨੇ। ਬਸ ਬਸ, ਜਾਣਾ ਮੈਂ ਹੁਣ ਘਰੇ, ਚੰਗਾ। ਬਹੁਤ ਟਾਈਮ ਹੋਇਆ ਪਿਆ, ਕੋਈ ਦੇਖ ਲਓ ਭਾਵੇਂ ਯਕੀਨ ਨਹੀਂ ਹੋਇਆ ਤਾਂ। ਉਹ ਭਾਈ ਐਂ ਕਿਉਂ ਕਰਦੀ ਐ? ਚੱਲ ਚੱਲ ਬਾ, ਕੰਜਰ ਨਾ ਹੋਵੇ ਤਾਂ। ਖੜ੍ਹ ਜਾਓ ਯਾਰ ਇੱਕ ਮਿੰਟ, ਬੰਦ ਹੁੰਦੇ ਨੇ। ਆ ਦੇਖੋ, 12 ਵੱਜ ਕੇ ਤੇ 44 ਮਿੰਟ ਹੋ ਗਏ ਵੀਰੇ, ਠੀਕ ਹੈ। ਓਕੇ ਬਈ, ਬਸ ਯਾਰ, ਬਾਹਲੀ ਗੱਲਬਾਤ ਨਹੀਂ, ਅੱਖਾਂ ਵੀ ਜਾਂਦਾ। ਕੱਲ੍ਹ ਸਾਰੀ ਰਾਤ ਸੁੱਤਾ, ਨਹਾਉਣ ਦਾ ਵੀ ਟਾਈਮ ਲੱਗਾ, ਨਾ ਰੋਟੀ ਖਾਧੀ ਆ, ਬਸ ਕਬੂਤਰ ਛੱਡਿਆ ਏ ਤੇ ਪੈਣ ਦੀ ਤਿਆਰੀ ਕਰੀਏ। ਸਿਰ 'ਚ ਵੀ ਮਿੱਟੀ ਮਿੱਟੀ ਬੜੀ ਪਈ ਹੈ ਯਾਰ। ਨਹਾਉਣਾ ਸੀ ਬਸ, ਪਹੁੰਚ ਗਏ ਨਹਾਉਣ ਦੀ, ਕੱਲ੍ਹ ਨੂੰ ਨਹਾਵਾਂਗੇ, ਅੱਜ ਕਰਾਂ ਸੌਂਈਏ, ਠੀਕ ਹੈ। ਤੇ ਦੇਖਦੇ ਹਾਂ ਕੀ ਬਣਦਾ। ਓਕੇ, ਬਾਏ ਬਾਏ ਕਰਾਂ, ਮੈਂ ਤਾਂ ਕਰਾਂ ਸੌਂ ਜਾ। ਇਹ ਕਲਿੱਪ ਬਾਅਦ ਸ਼ੂਟ ਕਰਦੇ ਹਾਂ ਜੀ ਆਪਾਂ। ਤੇ ਕੋਈ ਦਿੱਕਤ ਨਹੀਂ, ਕਾਪੀ ਤੇ ਇਨਸਾਫ ਬਿਲਕੁਲ ਸਹੀ ਕਰਾਇਆ ਸੀਗਾ, ਹਨਾ। ਉਹ ਗੱਲ ਵੱਖਰੀ ਹੈ, ਤੁਹਾਨੂੰ ਪਤਾ ਹੀ ਹੈ ਨਾ, ਫਿਰ 12-16 ਤਾਂ ਲੋਕ ਜਦਾਈ ਕਰਦੇ ਹੀ ਹੁੰਦੇ ਆ ਵੀ ਸਾਡਾ ਹੋ ਆ ਗਿਆ ਤੇ ਸਾਡਾ ਹੋ ਆ ਗਿਆ। ਊਂ ਕੋਈ ਚੱਕਰ ਨਹੀਂ, ਬਾਜੀ ਕਿਸ ਤੋਂ ਮਰਜ਼ੀ ਪੁੱਛ ਲਿਓ, ਬਾਜੀ ਇੱਕ ਨੰਬਰ, ਪੂਰੇ ਇਨਸਾਫ ਦੀ ਬਾਜੀ ਹੋਈ ਉੱਥੇ। ਦੂਜੇ ਦਿਨ ਦੂਸਰ ਚ ਕਾਪੀ ਤੇ ਨਹੀਂ ਜਾਇਆ ਗਿਆ ਸੀ ਆਪਣੇ ਤੋਂ, ਹਨਾ, ਤੇ ਬਹੁਤ ਥੱਕੇ ਬਾਹਲੇ ਪਏ ਸੀ, ਉੱਠਿਆ ਨਹੀਂ, ਮੈਂ ਤਾਂ ਉੱਠਿਆ ਹੀ 11 ਵਜੇ ਘਰੇ, ਤਾਂ ਕਰਕੇ। ਤੇ ਪਹਿਲੇ ਦਿਨ ਵਧੀਆ ਐਨ ਫਿਰਦਾ, ਕੁਛ ਵੀ ਨਹੀਂ ਕੱਟਿਆ ਗਿਆ, ਹਨਾ, ਟਾਈਮ 'ਚ ਕੱਟਿਆ। ਟਾਈਮ 'ਚ 15-15 ਮਿੰਟ ਬਾਅਦ ਆਏ ਕਬੂਤਰ ਲੋਕ ਸ਼ਾਮਲ ਕਰਾਉਂਦੇ। ਤੁਸੀਂ ਆਪ ਦੱਸ ਦਿਓ ਹੁਣ, ਜੇ ਅਸੀਂ ਟਾਈਮ ਲੱਗਿਆ ਹੋਵੇ ਜਿਵੇਂ, ਤੇ ਟਾਈਮ ਪੂਰਾ ਹੋਣ ਤੋਂ 15 ਮਿੰਟ ਬਾਅਦ ਆਇਆ ਕਬੂਤਰ ਸ਼ਾਮਲ ਹੋ ਜਾਊਗਾ? ਨਹੀਂ ਹੁੰਦਾ ਨਾ ਬਾਈ, ਉਹ ਵੀ ਹੱਥ ਨਾਲ ਟਾਈਮ 'ਚ। ਤੇ ਕੋਈ ਭਰਾ ਮੰਨਦੇ ਹੀ ਨਹੀਂ ਸੀਗੇ, ਨਾ ਬੈਠਾ ਮੰਨਣਾ ਆਪਦਾ। ਹੁਣ ਜਦੋਂ ਅਸੀਂ ਕਹਿ ਤਾ ਵੀ ਤੁਹਾਡਾ ਬਹਿ ਕੇ ਉੱਡ ਗਿਆ ਐਂ, ਅਖੇ ਨਾ ਸਾਡਾ ਤਾਂ ਬੈਠੇ ਨਹੀਂ। ਇਹ ਚੀਜ਼ ਦਾ ਫਿਰ ਕੀ ਜਦਾਈ ਕਰ ਲਾਂਗੇ ਲੋਕਾਂ ਦਾ, ਹਨਾ? ਆਹ ਬੜਾ ਰੌਲਾ ਹੁੰਦਾ 12-16 ਤੇ, ਨਾ ਤਾਂ ਅਗਲਾ ਕੋਈ ਟਾਈਮ ਟੂਮ ਵੇਖੇ, ਅੱਧੇ ਘੰਟੇ ਬਾਅਦ ਹੀ ਉਂਗਲਾਂ ਕਰੇ, ਸਾਡਾ ਆ ਗਿਆ, ਨਾ ਅਗਲਾ ਬੈਠਿਆ ਮੰਨੇ। ਜੇ ਕਿਸੇ ਦਾ ਕਬੂਤਰ ਬਹਿ ਕੇ ਉੱਡ ਜੇ, ਨਾ ਜੀ ਸਾਡਾ ਤਾਂ ਬੈਠੇ ਨਹੀਂਗਾ। ਆਈਂ ਹੁੰਦਾ। ਊਂ ਕੋਈ ਚੱਕਰ ਨਹੀਂ, ਵਧੀਆ ਆਪਦੇ ਵੱਲੋਂ ਪੂਰਾ ਇਨਸਾਫ ਕਰਾਇਆ, ਇੱਕ ਨੰਬਰ ਬਾਜੀ ਹੋਈ ਹੈ, ਸਭ ਕੁਝ ਸੈੱਟ ਸੀਗਾ ਬਈ, ਹਨਾ। ਤੇ ਊਂ ਐਡਾ ਕੋਈ ਚੱਕਰ ਨਹੀਂ। ਹਾਂ, ਪਰ ਲੋਕਾਂ ਨਾਲ ਬਹੁਤ ਜਦੇ ਬਹੁਤ ਭਿੜਨਾ ਪੈਂਦਾ ਲੋਕਾਂ ਨਾਲ, ਹਨਾ। ਐਂ ਲੋਕ ਤੁਹਾਨੂੰ ਪਤਾ ਜਦਾਈ ਕਰਨੋਂ ਹਟਦੇ ਨਹੀਂ, ਫਿਰ ਅੱਗੋਂ ਕੈੜੇ ਹੋ ਕੇ ਬੋਲਣਾ ਪੈਂਦਾ ਹੈਗਾ, ਠੀਕ ਹੈ ਕਿ ਨਹੀਂ? ਜਦੋਂ ਜੇ ਅੱਗੋਂ ਜਿਹੋ ਜਿਹਾ ਬੋਲੂ, ਫਿਰ ਅੱਗੋਂ ਆਪਾਂ ਵੀ ਉਹੋ ਜਿਹਾ ਹੀ ਬੋਲਦੇ ਹਾਂ ਅਗਲਿਆਂ ਨਾਲ। ਜੇ ਅੱਗੋਂ ਪਿਆਰ ਨਾਲ ਕੋਈ ਗੱਲ ਕਰੂ ਤਾਂ ਪਿਆਰ ਨਾਲ ਕਰਾਂਗੇ, ਜੇ ਕੋਈ ਬਾਹਲਾ ਸਿਰ ਚੜ੍ਹ ਕੇ ਜਾਊਗਾ ਤਾਂ ਫਿਰ ਉਹਨੂੰ ਉਹੋ ਜਿਹਾ ਜਵਾਬ ਦੇ ਦਿੰਦੇ ਆਪਾਂ। ਬਸ ਓਕੇ ਜੀ, ਆਹੀ ਸੀਗਾ। ਵਧੀਆ ਹੋਈ ਬਾਜੀ, ਇੱਕ ਨੰਬਰ ਬਾਜੀ ਹੋਈ ਸੀ ਆਪਣੇ ਬਈ। ਮੈਂ ਦੱਸਦਾ, ਆਪਣੇ ਚਾਰ ਕਬੂਤਰ ਸੀਗੇ। ਹੈਗਾ ਆਪਣੇ ਹੀ ਮੰਨ ਕੇ ਚੱਲੋ, ਆਪਣੇ ਕਬੂਤਰ ਭੁੱਖੇ ਹਰ ਗਏ ਜਿੰਨੇ ਹਰੇ ਹੈਗੇ। ਦੋ ਕਬੂਤਰ ਭੁੱਖੇ ਹਰ ਗਏ, ਇੱਕ ਦੂਸਰ ਚ ਆ ਗਈ, ਇੱਕ ਆਪਣਾ ਭੱਜ ਗਿਆ ਸੀ ਟਾਈਮ ਕਰਕੇ। ਸਭ ਤੋਂ ਵੱਧ ਬਦਾਮਾਂ ਤੇ ਸੀ ਬਿੱਠ ਕਾਂਤਰਾਂ ਵਾਲਾ, ਉਦੂੰ ਘੱਟ ਬਦਾਮਾਂ ਤੇ ਗੋਸ਼ੀ ਵਾਲੀ, ਉਦੂੰ ਘੱਟ ਬਦਾਮਾਂ ਤੇ ਆਪਣਾ ਸੀਗਾ ਭਾਈ ਘੰਡ ਕਾਂਤ ਵਾਲੀ। ਤੇ ਨਹੀਂ ਨਹੀਂ, ਉਦੂੰ ਘੱਟ ਬਦਾਮਾਂ ਤੇ ਰੱਤਾ, ਉਦੂੰ ਘੱਟ ਬਦਾਮਾਂ ਤੇ ਘੰਡ ਕਾਂਤ ਵਾਲੀ। ਉਹੀ ਗੱਲ, ਸਭ ਤੋਂ ਪਹਿਲਾਂ ਬੈਠਿਆ ਆਪਣਾ ਸਭ ਤੋਂ ਪਹਿਲਾਂ ਬੈਠੀ ਘੰਡ ਕਾਂਤ ਵਾਲੀ ਸ਼ਾਇਦ ਆਪਣੀ, ਫਿਰ ਦੂਜੇ ਨੰਬਰ ਤੇ ਰੱਤਾ ਬਹਿ ਗਿਆ ਤੇ ਗੋਸ਼ੀ ਵਾਲੀ ਟਾਈਮ ਕਰ ਗਈ ਤੇ ਆਪਣਾ ਬਿੱਠ ਕਾਂਤਰ ਵਾਲਾ ਵੀ ਟਾਈਮ ਕਰ ਗਿਆ ਤੇ ਉਹ ਭੱਜ ਗਿਆ ਸੀ ਕਬੂਤਰ ਆਪਣਾ, ਹਨਾ, ਜਿਹੜਾ ਹਥਰਾਜ ਵਾਲੇ ਬਾਜੀ ਉੱਡਿਆ ਕਬੂਤਰ ਸੀਗਾ, ਉਹ ਭੱਜ ਗਿਆ, ਸਾਨੂੰ ਤੇ ਆਇਆ ਨਹੀਂ। ਗੋਸ਼ੀ ਵਾਲੀ ਦੂਸਰ ਚ ਹਾਰ ਗਈ ਸੀਗੀ। ਗੋਸ਼ੀ ਵਾਲੀ ਆਪਾਂ ਨਹੀਂ ਦੂਸਰ ਸਾਂਭੀ ਸੀ, ਉਹ ਪਤਾ ਨਹੀਂ ਕੀ ਤੋਂ ਸੰਭਾਈ ਸੀ ਉਹਨੇ, ਤੇ ਉਹ ਟਾਈਮ ਨਾਲ ਹੀ ਬਹਿ ਗਈ ਸੀ, ਘੰਟਾ ਡੇਢ ਘੰਟੇ ਉੱਡੀ ਬਸ ਨਾ। ਆਹ ਕੁਝ ਬਣਿਆ ਸੀਗਾ। ਰੱਤਾ ਘਰੇ ਲਿਆਂਦਾ, ਘੰਡ ਕਾਂਤ ਵਾਲੇ ਉੱਥੇ ਪਿੰਡ 'ਚ ਹੀ ਗਮਾਚ ਗਈ, ਬਿੱਠ ਕਾਂਤ ਵਾਲਾ ਭੱਜ ਕੇ ਗਮਾਚ ਗਿਆ ਤੇ ਗੋਸ਼ੀ ਵਾਲੀ, ਗੋਸ਼ੀ ਨੇ ਦੂਜੇ ਦਿਨ ਦੂਸਰ ਛੱਡੀ, ਉੱਥੇ ਫੇਰ ਕੋਠੀ ਤੇ ਬਹਿ ਗਈ ਤੇ ਉੱਥੇ ਹੀ ਛੱਡਿਆ, ਫੜ ਕੇ ਲਿਆਇਆ ਉਹ। ਆਹ ਗੱਲ ਸੀ ਸਾਰੀ। ਓਕੇ ਬਾਬੇ, ਮੈਂ ਥੋੜਾ ਜਿਹਾ ਕਲੀਅਰ ਕਰਦਾ ਤੁਹਾਡੇ ਨਾਲ।